ਤੇ ਸਾਬਕਾ DIG ਹਰਚਰਨ ਭੁੱਲਰ ਦੇ ਮਾਮਲੇ ਦੇ ਵਿੱਚ ਇੱਕ ਹੋਰ ਵੱਡੀ ਖਬਰ ਆ ਰਹੀ ਹੈ ਕਿ ਭੁੱਲਰ ਦੇ ਘਰ ਮੁੜ ਸੀਬੀਆਈ ਦੀ ਰੇਡ ਹੋਈ ਹੈ। ਸੀਬੀਆਈ ਦੇ ਬਾਰਾਂ ਦੇ ਕਰੀਬ ਅਫਸਰਾਂ ਨੇ ਭੁੱਲਰ ਦੀ ਕੋਠੀ ਦੁਬਾਰਾ ਖੰਗਾਲੀ ਹੈ। ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਸੀਬੀਆਈ ਨੇ ਜਾਂਚ ਆਪਣੀ ਜਿਹੜੀ ਹੈ ਉਹ ਤੇਜ਼ ਕਰ ਦਿੱਤੀ ਹੈ। ਅੱਜ ਵੀ ਕਰੀਬ ਇੱਕ ਦਰਜਨ ਸੀਬੀਆਈ ਦੇ ਅਫਸਰ ਉਹਨਾਂ ਦੇ ਘਰ ਪਹੁੰਚੇ ਸੀ ਤੇ ਕਾਫੀ ਦੇਰ ਤੱਕ ਅੰਦਰ ਛਾਣਬੀਨ ਜਿਹੜੀ ਹੈ ਉਹ ਕੀਤੀ ਗਈ ਹੈ। ਸੀਬੀਆਈ ਲਗਾਤਾਰ ਭੁੱਲਰ ਮਾਮਲੇ ਦੇ ਵਿੱਚ ਕਈ ਬੈਂਕਾਂ ਦੇ ਲਾਕਰ ਖੰਗਾਲ ਰਹੀ ਹੈ। ਇਸ ਬਾਰੇ ਹੋਰ ਵੀ ਜਾਣਕਾਰੀ ਨਿਕਲ ਕੇ ਆ ਰਹੀ ਹੈ। ਸੀਬੀਆਈ ਨੇ ਅੱਜ ਪੂਰੇ ਘਰ ਦੀ ਪੈਮਾਇਸ਼ ਕੀਤੀ ਹੈ। ਇੱਕ ਇੱਕ ਚੀਜ਼, ਚਾਹੇ ਉਹ ਪੱਖੇ ਹੋਣ, ਸੋਫੇ ਹੋਣ, ਅਲਮਾਰੀਆਂ ਹੋਣ, ਹਰ ਚੀਜ਼ ਦੀ ਵੀਡੀਓਗ੍ਰਾਫੀ ਕੀਤੀ ਗਈ ਹੈ ਔਰ ਪਰਿਵਾਰ ਦੀ ਮੌਜੂਦਗੀ ਦੇ ਵਿੱਚ ਇਹ ਸਾਰੀ ਪੈਮਾਇਸ਼ ਹੋਈ ਹੈ, ਕਿਉਂਕਿ ਪਿਛਲੇ ਦਿਨੀ ਜਦੋਂ ਰੇਡ ਮਾਰੀ ਗਈ ਸੀ ਤਾਂ ਉਸ ਵੇਲੇ ਜ਼ਿਕਰ ਜਿਹੜਾ ਹੋਇਆ ਸੀ ਉਹ ਹਰਚਰਨ ਭੁੱਲਰ ਦੀ ਜਾਇਦਾਦ ਦਾ ਹੋਇਆ ਸੀ ਕਿ ਹਰਚਰਨ ਭੁੱਲਰ ਦੇ ਜਿਹੜੇ ਕੀ ਇਹ ਡਿਸਪ੍ਰੋਪੋਰਸ਼ਨੇਟ ਐਸੈਟਸ ਨੇ, ਕੀ ਇਹ ਆਮਦਨ ਦੇ ਸਰੋਤਾਂ ਤੋਂ ਵੱਧ ਬਣਾਈ ਹੋਈ ਜਾਇਦਾਦ ਹੈ। ਔਰ ਜਦੋਂ ਆਮਦਨ ਦੇ ਸਰੋਤਾਂ ਦਾ ਜ਼ਿਕਰ ਹੁੰਦਾ ਹੈ ਤਾਂ ਫਿਰ ਇਹ ਪੈਮਾਇਸ਼ ਲਾਜ਼ਮੀ ਹੋ ਜਾਂਦੀ ਹੈ ਔਰ ਇਹ ਇੱਕ ਤਰੀਕਾ ਹੁੰਦਾ ਹੈ, ਇਸ ਕਾਰਵਾਈ ਦਾ ਇੱਕ ਹਿੱਸਾ ਹੁੰਦਾ ਹੈ। ਤਾਂ ਦੁਬਾਰਾ ਰੇਡ ਹੋਈ ਸੀਬੀਆਈ ਦੀ ਭੁੱਲਰ ਦੇ ਘਰ ਔਰ ਉਸ ਦੀ ਪ੍ਰਾਪਰਟੀ ਦੀ ਪੈਮਾਇਸ਼ ਕੀਤੀ ਗਈ ਹੈ, ਘਰ ਦੀ ਇੱਕ ਇੱਕ ਚੀਜ਼ ਖੰਗਾਲੀ ਗਈ ਹੈ। ਮਨੋਜ ਰਾਠੀ ਮੇਰੇ ਸਹਿਯੋਗੀ ਜੁੜੇ ਨੇ। ਮਨੋਜ, ਇਸ ਪੂਰੀ ਕਾਰਵਾਈ ਨੂੰ ਦੇਖ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਮਾਮਲਾ ਡਿਸਪ੍ਰੋਪੋਰਸ਼ਨੇਟ ਐਸੈਟਸ ਵੱਲ ਚਲਾ ਗਿਆ?
ਦੇਖੋ ਬਿਲਕੁਲ ਵਿਜੇ, ਜੇਕਰ ਅੱਜ ਦੀ ਕਾਰਵਾਈ ਦੀ ਗੱਲ ਕਰੀਏ, ਕਿਉਂਕਿ ਇੱਕ ਇੱਕ ਜੇ ਅਸੀਂ ਗੱਲ ਕਰ ਲਈਏ, ਚਾਹੇ ਉਹ ਸੀਲਿੰਗ ਫੈਨ ਹੋਣ, ਜਿਹੜੇ ਟਾਈਲਸ ਘਰ ਦੇ ਵਿੱਚ ਲੱਗੀ ਹੋਈ ਹੈ, ਕਿਹੜੇ ਸੋਫੇ, ਸੋਫਾ ਸੈੱਟ, ਕਿਹੜੇ ਬੈੱਡ, ਕਿਹੜੇ ਗਮਲੇ, ਇਹ ਸਾਰਿਆਂ ਦੀ ਵੀਡੀਓਗ੍ਰਾਫੀ ਜਿਹੜੀ ਹੈ ਉਹ ਸੀਬੀਆਈ ਵੱਲੋਂ ਕੀਤੀ ਗਈ ਹੈ।
ਹੂੰ ਹੂੰ ਹੂੰ
ਔਰ ਤੁਹਾਨੂੰ ਦੱਸ ਦਈਏ ਕਿ ਕਰੀਬ ਗਿਆਰਾਂ ਲੋਕਾਂ ਦੀ ਜਿਹੜੀ ਸੀਬੀਆਈ ਅਫਸਰ ਨੇ ਉਹ ਉੱਥੇ ਪਹੁੰਚੇ ਸੀ ਔਰ ਪੂਰਾ ਉਹਨਾਂ ਦੇ ਪਰਿਵਾਰ ਦੇ ਜਿਹੜੇ ਹਰਚਰਨ ਸਿੰਘ ਭੁੱਲਰ ਨੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਇੱਕ ਇੱਕ ਚੀਜ਼ ਦੀ ਵੀਡੀਓਗ੍ਰਾਫੀ ਕੀਤੀ ਗਈ ਹੈ। ਹਾਲਾਂਕਿ ਤੁਸੀਂ ਜਿਹੜਾ ਜ਼ਿਕਰ ਕਰ ਰਹੇ ਹੋ ਕਿ ਹੁਣ ਇਹ ਮਾਮਲਾ ਆਏ ਤੋਂ ਵੱਧ ਸੰਪਤੀ ਦਾ ਜਿਹੜਾ ਹੈਗਾ ਉਹ ਜੁੜਦਾ ਨਜ਼ਰ ਆ ਰਿਹਾ ਔਰ ਜਲਦੀ ਇਹਦੇ ਵਿੱਚ ਈਡੀ ਦੀ ਐਂਟਰੀ ਹੋ ਸਕਦੀ ਹੈ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ। ਲੇਕਿਨ ਦੇਖੋ, ਜਿਹੜਾ ਇੱਕ ਬੈਂਕ ਅਕਾਊਂਟ ਖੰਗਾਲਿਆ ਗਿਆ ਸੀਗਾ, ਉਹਦੇ ਵਿੱਚ ਪ੍ਰਾਪਰਟੀ ਦੇ ਡਾਕੂਮੈਂਟਸ ਜਿਹੜੇ ਹੈਗੇ ਉਹ ਰਿਕਵਰ ਕੀਤੇ ਗਏ ਸੀ। ਹਾਲਾਂਕਿ ਪੰਜਾਹ ਗ੍ਰਾਮ ਸੋਨਾ, ਕੁਝ ਛੋਟੀ ਚੀਜ਼ਾਂ ਜਿਹੜੀ ਹੈਗੀ ਰਿਕਵਰ ਕੀਤੀ ਗਈ ਸੀ। ਲੇਕਿਨ ਹੁਣ ਜਿਹੜੀ ਪੈਮਾਇਸ਼ ਅੱਜ ਕੀਤੀ ਜਾ ਰਹੀ ਹੈ, ਉਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਲਗਾਤਾਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਤੇਜ਼ ਕਰ ਦਿੱਤੀ ਗਈ ਹੈ, ਕਿਉਂਕਿ ਜੇ ਅਸੀਂ ਗੱਲ ਕਰ ਲਈਏ ਪ੍ਰਾਪਰਟੀ ਦੀ, ਜੇ ਅਸੀਂ ਗੱਲ ਕਰ ਲਈਏ ਫਾਰਮ ਹਾਊਸ ਦੀ, ਜੇ ਅਸੀਂ ਗੱਲ ਕਰ ਲਈਏ ਜਿਹੜੇ ਕਈ ਕਰੋੜਾਂ ਰੁਪਏ ਜਿਹੜੇ ਰਿਕਵਰ ਕੀਤੇ ਗਏ ਨੇ, ਗੋਲਡ ਰਿਕਵਰ ਕੀਤਾ ਗਿਆ, ਲਗਜ਼ਰੀ ਵਾਚਿਸ ਰਿਕਵਰ ਕੀਤੀ ਗਈ ਨੇ, ਇਹ ਬਹੁਤ ਸਾਰੀ ਚੀਜ਼ਾਂ ਹੈ ਜੋ ਕਿ ਹੁਣ ਧੀਰੇ ਧੀਰੇ ਇਨਵੈਸਟੀਗੇਸ਼ਨ ਦਾ ਪਾਰਟ ਜਿਹੜੀ ਹੈ ਬਣ ਚੁੱਕੀ ਹੈ। ਹੁਣ ਤੁਸੀਂ ਦੇਖੋ, ਐਕਸਕਲੂਸਿਵ ਸ਼ਾਟ ਸਾਡੇ ਕੋਲ ਮੌਜੂਦ ਹੈ ਕਿ ਅੰਦਰ ਕਿਸ ਤਰ੍ਹਾਂ ਇੱਕ ਇੱਕ ਚੀਜ਼ ਦੀ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ ਔਰ ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਹੈ। ਤਾਂ ਅਸੀਂ ਕਹਿ ਸਕਦੇ ਹਾਂ ਕਿ ਧੀਰੇ ਧੀਰੇ ਹੁਣ ਸੀਬੀਆਈ ਵੱਲੋਂ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ, ਕਿਉਂਕਿ ਦੇਖੋ ਇਲਜ਼ਾਮ ਬਹੁਤ ਗੰਭੀਰ ਨੇ। ਔਰ ਇੱਕ ਜਿਹੜੀ ਡਾਇਰੀ ਦਾ ਬਾਰ-ਬਾਰ ਜ਼ਿਕਰ ਹੋ ਰਿਹਾ ਵਿਜੇ, ਕਿਉਂਕਿ ਕ੍ਰਿਸ਼ਨੂ ਜਿਹੜਾ ਹੈਗਾ, ਜਿਹੜਾ ਵਿੱਚ ਮੇਨ ਵਿਚੌਲੀਆ, ਉਹਦੇ ਉਹ ਬੜਾ ਇੱਕ ਅਹਿਮ ਕੜੀ ਇਸ ਪੂਰੇ ਮਾਮਲੇ ਦੇ ਵਿੱਚ ਹੈ, ਕਿਉਂਕਿ ਹੁਣ ਜਿਹੜੇ ਜਿਹੜੇ ਡਾਇਰੀ ਦੇ ਵਿੱਚ ਬਿਜ਼ਨਸਮੈਨ ਦੇ, ਸਕ੍ਰੈਪ ਡੀਲਰ ਦੇ, ਕਈ ਅਫਸਰਾਂ ਦੇ ਵੀ ਨੰਬਰ ਲਿਖੇ ਗਏ ਨੇ। ਜਿਹੜੀ ਜਾਣਕਾਰੀ ਹੁਣ ਸਾਹਮਣੇ ਆ ਰਹੀ ਹੈ ਕਿ ਉਹਦੇ ਵਿੱਚ ਕਿਉਂਕਿ ਦੇਖੋ, ਹੁਣ ਜੇ ਅਸੀਂ ਗੱਲ ਕਰ ਲਈਏ ਕਿ ਥੋੜੀ ਦੇਰ ਪਹਿਲਾਂ ਜਿਹੜੇ ਉਹਨਾਂ ਦੇ ਭੁੱਲਰ, ਹਰਚਰਨ ਸਿੰਘ ਭੁੱਲਰ ਦੇ ਜਿਹੜੇ ਪਰਿਵਾਰਿਕ ਮੈਂਬਰ ਹੈ, ਉਹਨਾਂ ਨੂੰ ਲੈ ਕੇ, ਯਾਨੀ ਕਿ ਉਹਨਾਂ ਨੂੰ ਲੈ ਕੇ ਪੂਰਾ ਉੱਪਰ ਸਰਚ ਜਿਹੜਾ ਹੈਗਾ ਕੀਤਾ ਜਾ ਰਿਹਾ ਸੀਗਾ। ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਬਿਲਕੁਲ ਟੌਪ ਫਲੋਰ ਤੇ ਜਾ ਕੇ, ਸੈਕਿੰਡ ਫਲੋਰ ਤੇ ਜਾ ਕੇ, ਫਰਸਟ ਫਲੋਰ ਤੇ ਜਾ ਕੇ ਇੱਕ ਇੱਕ ਚੀਜ਼ ਦੀ ਵੀਡੀਓਗ੍ਰਾਫੀ ਕੀਤੀ ਗਈ ਹੈ, ਜਿਹੜੇ ਐਕਸਕਲੂਸਿਵ ਸੋਰਸ ਸਾਡੇ ਕੋਲ ਮੌਜੂਦ ਨੇ। ਲੇਕਿਨ ਹੁਣ ਤੁਸੀਂ ਦੇਖੋ ਕਿ ਇਨਵੈਸਟੀਗੇਸ਼ਨ 'ਚ ਵਿਚੌਲੀਏ ਦਾ ਕੀ ਭੂਮਿਕਾ ਰਹੀ, ਹਰਚਰਨ ਸਿੰਘ ਭੁੱਲਰ ਦੀ ਕਿਹੜੇ ਕਿਹੜੇ ਸਕ੍ਰੈਪ ਡੀਲਰ, ਕਿਹੜੇ ਕਿਹੜੇ ਬਿਜ਼ਨਸਮੈਨ ਦੇ ਨਾਲ ਸੰਪਰਕ ਸੀਗੇ, ਕਿਹਦੇ ਕਿਹਦੀ ਗੱਲਾਂ ਹੁੰਦੀ ਸੀ, ਕਿਉਂਕਿ ਜਿਹੜੇ ਚੈਟ ਜਿਹੜੀ ਚੈਟ ਹੈ, ਦੇਖੋ ਇਹਦੇ ਵਿੱਚ ਇੱਕ ਅਹਿਮ ਚੀਜ਼ ਹੈ ਕਿ ਚੈਟਿੰਗ ਜਿਹੜੀ ਰਿਕਵਰ ਕੀਤੀ, ਹਾਲਾਂਕਿ ਸੀਬੀਆਈ ਹਜੇ ਖੁਲਾਸਾ ਨਹੀਂ ਕਰ ਰਹੀ ਕਿ ਵਿਚੌਲੀਏ ਦੇ ਫੋਨ ਤੋਂ ਜਿਹੜੀ ਚੈਟਿੰਗ ਰਿਕਵਰ ਹੋਈ ਹੈ ਕਿਹਦੇ ਨਾਲ ਹੋਈ ਹੈ, ਉਹਦੇ ਤੇ ਵੀ ਹੁਣ ਜਲਦ ਕਾਰਵਾਈ ਜਿਹੜੀ ਕਰਨ ਦੀ ਤਿਆਰੀ ਕੀਤੀ ਜਾ ਰਹੀ। ਲੇਕਿਨ ਸਭ ਤੋਂ ਪਹਿਲਾਂ ਹਰਚਰਨ ਸਿੰਘ ਭੁੱਲਰ ਦੇ ਜਿਹੜੇ ਪਰਿਵਾਰ ਨੇ ਉਹਨਾਂ ਦੇ ਨਾਲ ਅੱਜ ਮਿਲ ਕੇ ਪੂਰੀ ਪੈਮਾਇਸ਼ ਕੀਤੀ ਗਈ। ਉਹਨਾਂ ਨੂੰ ਖੁਦ ਉਹਨਾਂ ਦੀ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਪੂਰੀ ਵੀਡੀਓਗ੍ਰਾਫੀ ਜਿਹੜੀ ਹੈ ਉਹ ਕੀਤੀ ਗਈ ਹੈ। ਉਹਨਾਂ ਦੇ ਘਰ ਦੇ ਸੈਕਟਰ ਚਾਲੀ ਚੰਡੀਗੜ੍ਹ, ਜਿੱਥੇ ਉਹ ਰਹਿੰਦੇ ਸੀਗੇ, ਉਹਨਾਂ ਦਾ ਪਰਸਨਲ ਘਰ ਹੈ, ਉੱਥੇ ਇੱਕ ਇੱਕ ਚੀਜ਼ ਦੀ ਵੀਡੀਓਗ੍ਰਾਫੀ ਕੀਤੀ ਗਈ ਹੈ। ਦੇਖੋ, ਪ੍ਰਾਪਰਟੀ ਦੀ ਲੈ ਕੇ ਜੇ ਅਸੀਂ ਗੱਲ ਕਰ ਲਈਏ, ਕਿਉਂਕਿ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਕਾਫੀ ਜ਼ਿਆਦਾ ਪ੍ਰਾਪਰਟੀ ਜਿਹੜੀ ਹੈ ਉਹਨਾਂ ਦੀ ਸਾਹਮਣੇ ਆਈ ਹੈ, ਡਾਕੂਮੈਂਟੇਸ਼ਨ ਡਾਕੂਮੈਂਟ ਜਿਹੜੇ ਹੈਗੇ ਉਹ ਵੀ ਕਾਫੀ ਰਿਕਵਰ ਕੀਤੇ ਗਏ ਨੇ। ਔਰ ਜਿਸ ਦਿਨ ਇਹ ਪੂਰੀ ਰੇਡ ਕੀਤੀ ਗਈ ਸੀ, ਚੌਵੀ ਘੰਟੇ ਤੋਂ ਵੀ ਜ਼ਿਆਦਾ ਜਿਹੜੀ ਉਹਨਾਂ ਦੇ ਘਰ ਰੇਡ ਕੀਤੀ ਗਈ ਸੀ, ਉਹਦੇ ਵਿੱਚ ਸੱਤ ਸਾਢੇ ਸੱਤ ਕਰੋੜ ਪਲੱਸ ਪੈਸਾ, ਗੋਲਡ ਔਰ ਪ੍ਰਾਪਰਟੀ ਦੇ ਜਿਹੜੇ ਡਾਕੂਮੈਂਟਸ ਨੇ ਉਹ ਵੀ ਕਾਫੀ ਜ਼ਿਆਦਾ ਰਿਕਵਰ ਹੋਈ ਸੀ। ਔਰ ਪ੍ਰਾਪਰਟੀ ਕਿੱਥੇ ਕਿੱਥੇ ਜਿਹੜੀ ਹੈਗੀ ਗੱਲ ਆ ਰਹੀ ਹੈ, ਚੰਡੀਗੜ੍ਹ ਦੇ ਨਾਲ ਨਾਲ ਨਿਊ ਮੁੱਲਾਪੁਰ, ਹੋਰ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਜਿਹੜੀ ਪ੍ਰਾਪਰਟੀ ਦੀ ਗੱਲ ਆ ਰਹੀ ਉਹ ਵੀ ਕਰੋੜਾਂ ਦੀ ਪ੍ਰਾਪਰਟੀ ਕਾਫੀ ਕਹਿ ਸਕਦੇ ਹਾਂ ਕਿ ਮੇਨ ਪੁਆਇੰਟ ਉੱਥੇ ਪ੍ਰਾਪਰਟੀ ਹੈ ਜਿੱਥੇ ਕਾਫੀ ਕਹਿ ਸਕਦੇ ਹਾਂ ਕਿ ਕਾਫੀ ਮਹਿੰਗਾ ਰੇਟ ਹੈ ਪ੍ਰਾਪਰਟੀ ਦਾ, ਉੱਥੇ ਉੱਥੇ ਪ੍ਰਾਪਰਟੀ ਦੀ ਗੱਲ ਸਾਹਮਣੇ ਆ ਰਹੀ ਹੈ। ਤਾਂ ਅਸੀਂ ਕਹਿ ਸਕਦੇ ਹਾਂ ਕਿ ਹੁਣ ਸੀਬੀਆਈ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਤੇਜ਼ ਹੋ ਚੁੱਕੀ ਹੈ। ਹਾਲਾਂਕਿ ਸੀਬੀਆਈ ਬੜੇ ਹੀ ਗੁਪਚੁਪ ਤਰੀਕੇ ਦੇ ਨਾਲ ਇਹ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਐਚਡੀਐਫਸੀ ਬੈਂਕ ਦੇ ਵਿੱਚ ਜਦ ਲੋਕਰ ਖੋਲਿਆ ਗਿਆ ਸੀਗਾ, ਬੜੇ ਹੀ ਗੁਪਚੁਪ ਤਰੀਕੇ ਦੇ ਨਾਲ ਸੀਬੀਆਈ ਉੱਥੇ ਪਹੁੰਚੀ ਸੀ, ਲੋਕਰ ਖੁਲਵਾਏ ਗਏ ਸੀ। ਔਰ ਅੱਜ ਵੀ ਅੱਜ ਵੀ ਅਸੀਂ ਦੇਖੀਏ ਕਿ ਬੜੇ ਹੀ ਗੁਪਚੁਪ ਤਰੀਕੇ ਦੇ ਨਾਲ ਸੀਬੀਆਈ ਉਹਨਾਂ ਦੇ ਘਰ ਪਹੁੰਚੀ ਔਰ ਉੱਥੇ ਜਾ ਕੇ ਪੂਰੀ ਪੈਮਾਇਸ਼ ਕੀਤੀ, ਜਿਹੜੇ ਡਾਕੂਮੈਂਟੇਸ਼ਨ ਹੈ ਉਹ ਤੋਂ ਖੰਗਾਲਿਆ ਗਿਆ, ਇੱਕ ਇੱਕ ਚੀਜ਼ ਦੀ ਵੀਡੀਓਗ੍ਰਾਫੀ ਜਿਹੜੀ ਹੈ ਉਹ ਜ਼ਰੂਰ ਕਰਦੀ ਨਜ਼ਰ ਆ ਰਹੀ ਹੈ।
ਮਨੋਜ, ਕੋਈ ਰਿਕਵਰੀ ਹੋਈ ਹੈ? ਕੋਈ ਰਿਕਵਰੀ ਹੋਈ ਹੈ?
ਦੇਖੋ, ਹਜੇ ਇਹਦਾ ਕਿਸੇ ਤਰ੍ਹਾਂ ਦਾ ਕੋਈ ਖੁਲਾਸਾ ਸੀਬੀਆਈ ਵੱਲੋਂ ਨਹੀਂ ਕੀਤਾ ਗਿਆ। ਥੋੜੀ ਦੇਰ ਤੱਕ ਇਹ ਕਲੀਅਰ ਹੋਏਗਾ ਕਿ ਕਿਸ ਤਰ੍ਹਾਂ ਦੀ ਚੀਜ਼ਾਂ ਹੋਰ ਰਿਕਵਰ ਕੀਤੀ ਗਈ ਹੈ, ਕੋਈ ਡਾਕੂਮੈਂਟੇਸ਼ਨ ਰਿਕਵਰ ਕੀਤਾ ਗਿਆ ਜਾਂ ਫਿਰ ਕੁਝ ਹੋਰ ਵੀ ਚੀਜ਼ਾਂ ਨੂੰ ਲੈ ਕੇ ਸੀਬੀਆਈ ਵੱਲੋਂ ਜਿਹੜਾ ਐਕਸ਼ਨ ਲਿੱਤਾ ਗਿਆ।
ਠੀਕ ਹੈ, ਠੀਕ ਹੈ,
ਲੇਕਿਨ ਇਹ ਜ਼ਰੂਰ ਹੈ ਕਿ ਅੱਜ ਸੀਬੀਆਈ ਵੱਲੋਂ ਲਗਾਤਾਰ ਇਹਦੇ ਵਿੱਚ ਜਿਹੜੀ ਹੈ ਪੈਮਾਇਸ਼ ਕਰਨ ਤੋਂ ਬਾਅਦ ਹੋਰ ਵੀ ਡਾਕੂਮੈਂਟ ਜਿਹੜੇ ਹੈ ਉਹ ਖੰਗਾਲੇ ਗਏ ਨੇ।
ਠੀਕ।